ਆਹ ਤਾਂ ਜਮਾ ਪ੍ਰੋਪਰ ਇਹਦੇ ਵਿੱਚ ਫਿੱਟ ਹੋਈ ਪਈ ਸੀ, ਠੀਕ ਹੈ, ਤੇ ਇਹਨੇ ਬੋਨਟ ਨੂੰ ਇੱਥੋਂ ਕੱਟਤਾ।
ਵਿੱਚ ਫਿੱਟ ਹੋਈ ਪਈ ਦੀ ਉਹ ਤਾਂ ਹੋਣੀ ਆ।
ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਉੱਨੀ ਵੀਹ। ਆਹ ਤਾਂ ਆਪਾਂ ਤੇਜ਼ ਗਿਣਤੇ, ਹਾਲੇ ਸਕਿੰਟ ਤਾਂ
ਹਾਂ,
ਸਕਿੰਟ ਤਾਂ ਥੋੜੀ ਹੋਏ ਨੇ।
ਦਸ ਹੀ ਹੋਏ ਹੋਣਗੇ, ਠੀਕ ਹੈ।
ਦਸ ਹੀ ਹੋਏ ਨੇ।
ਦਸ ਸਕਿੰਟਾਂ ਦੇ ਵਿੱਚ ਇਹਨੇ ਆ ਪਾਈਪ ਨੂੰ ਵੜ। ਬੰਦੇ ਦੇ ਕਿਸੇ ਸਕੂਟਰ ਤੇ ਜਾਂਦੇ ਦੇ, ਮੋਟਰਸਾਈਕਲ ਤੇ ਜਾਂਦੇ ਦੇ, ਕਿਸੇ ਦੇ ਗਲ ਦੇ ਵਿੱਚ ਇਦਾਂ ਪੈ ਗਈ, ਜੇ ਪੂਰਾ ਗਲ ਨਹੀਂ ਵੱਢੂ ਤਾਂ ਇੰਚ ਡੇਢ ਇੰਚ ਮਤਲਬ ਖੋਭਣਾ ਇਹਦਾ ਕੋਈ ਬੜੀ ਵੱਡੀ ਗੱਲ ਨਹੀਂ ਹੈਗੀ, ਠੀਕ ਹੈ। ਮੇਰੇ ਕੋਲ ਜਿਹੜੀ ਆਹ ਡੋਰ ਆ ਨਾ, ਕੱਲ ਇਹ ਗੱਡੀ ਦੇ ਬੋਨਟ ਦੇ ਉੱਤੇ ਫਸੀ ਸੀ। ਆਹ ਤੁਸੀਂ ਮੇਨ ਚੀਜ਼ ਦੇਖੋ, ਜਿਵੇਂ ਲੋਹਾ ਕੱਟਣ ਵਾਲੀ ਆਰੀ ਕੱਟਦੀ ਹੁੰਦੀ ਆ, ਇਸ ਤਰ੍ਹਾਂ ਇਹ ਫਸੀ ਹੋਈ ਸੀ ਤੇ ਇਦਾਂ ਇਦਾਂ ਜਦੋਂ ਚੱਲੀ ਗਈ ਤਾਂ ਇਹਨੇ ਇੱਥੋਂ ਗੱਡੀ ਦਾ ਬੋਨਟ ਕੱਟਤਾ। ਹੁਣ ਗੱਲ ਇਹ ਹੈ ਵੀ ਜਦੋਂ ਇਹ ਡੋਰ ਲੋਹਾ ਕੱਟ ਸਕਦੀ ਹੈ, ਠੀਕ ਹੈ, ਲੋਹਾ ਇਹਦੇ ਮੂਹਰੇ ਕੋਈ ਗੱਲ ਚੀਜ਼ ਨਹੀਂ ਹੈਗੀ, ਤਾਂ ਬੰਦੇ ਦਾ ਗਲ ਕੀ ਹੈ? ਜੇ ਮੰਨ ਲਓ ਬੰਦੇ ਦੇ ਕਿਸੇ ਸਕੂਟਰ ਤੇ ਜਾਂਦੇ ਦੇ, ਮੋਟਰਸਾਈਕਲ ਤੇ ਜਾਂਦੇ ਦੇ, ਕਿਸੇ ਦੇ ਗਲ ਦੇ ਵਿੱਚ ਇਦਾਂ ਪੈ ਗਈ, ਜੇ ਪੂਰਾ ਗਲ ਨਹੀਂ ਵੱਢੂ ਤਾਂ ਇੰਚ ਡੇਢ ਇੰਚ ਮਤਲਬ ਖੋਭਣਾ ਇਹਦਾ ਕੋਈ ਬੜੀ ਵੱਡੀ ਗੱਲ ਨਹੀਂ ਹੈਗੀ, ਠੀਕ ਹੈ। ਹੁਣ ਗੱਲ ਕੀ ਹੈ, ਇਹ ਕੱਲ ਇਸ ਤਰ੍ਹਾਂ ਪਈ, ਇਸ ਤਰ੍ਹਾਂ ਪੈ ਕੇ ਇਹ ਉਧਰ ਨੂੰ ਗਈ ਗੱਡੀ ਤੇ। ਮੈਂ ਦੇਖਾਂ ਵੀ ਯਾਰ ਵੀ ਇਹ ਆਵਾਜ਼ ਕਾਹਦੀ ਆ ਰਹੀ ਹੈ। ਜਦੋਂ ਇਹ ਗੂੰਜਦੀ ਸੀ, ਵਿੱਚ ਬੈਠਿਆਂ ਨੂੰ ਸੁਣਦੀ ਸੀ ਸਟਾਰਟ ਗੱਡੀ ਦੇ ਵਿੱਚ, ਵਿੱਚ ਬੈਠਿਆਂ ਨੂੰ ਸੁਣੀ ਹੈ ਪ੍ਰੋਪਰ।
ਅੱਛਾ, ਵਿੱਚ ਸੁਣੀ ਆ ਬੈਠੇ ਨੂੰ। ਠੀਕ ਹੈ।
ਜਦੋਂ ਇਹ ਉਤਰ ਕੇ ਮੈਂ ਦੇਖਿਆ, ਮੇਰੇ ਪੈਰਾਂ ਦੇ ਵਿੱਚ ਵੀ ਫਸ ਗਈ, ਨਹੀਂ ਤਾਂ ਮੈਂ ਵੀਡੀਓ ਉੱਥੇ ਹੀ ਬਣਾਉਣੀ ਸੀ।
ਹੂੰ, ਠੀਕ ਹੈ।
ਸਟਾਰਟ ਗੱਡੀ ਦੇ ਵਿੱਚ, ਵਿੱਚ ਬੈਠਿਆਂ ਨੂੰ ਸੁਣੀ ਹੈ ਪ੍ਰੋਪਰ।
ਅੱਛਾ, ਵਿੱਚ ਸੁਣੀ ਆ ਬੈਠੇ ਨੂੰ। ਠੀਕ ਹੈ।
ਜਦੋਂ ਇਹ ਉਤਰ ਕੇ ਮੈਂ ਦੇਖਿਆ, ਮੇਰੇ ਪੈਰਾਂ ਦੇ ਵਿੱਚ ਵੀ ਫਸ ਗਈ, ਨਹੀਂ ਤਾਂ ਮੈਂ ਵੀਡੀਓ ਉੱਥੇ ਹੀ ਬਣਾਉਣੀ ਸੀ।
ਹੂੰ, ਠੀਕ ਹੈ।
ਆਹ ਤਾਂ ਜਮਾ ਪ੍ਰੋਪਰ ਇਹਦੇ ਵਿੱਚ ਫਿੱਟ ਹੋਈ ਪਈ ਸੀ, ਠੀਕ ਹੈ, ਤੇ ਇਹਨੇ ਬੋਨਟ ਨੂੰ ਇੱਥੋਂ ਕੱਟਤਾ, ਜਿਵੇਂ ਲੋਹਾ ਕੱਟਣ ਵਾਲੀ ਆਰੀ ਕੱਟਦੀ ਹੁੰਦੀ ਹੈ ਇਸ ਤਰ੍ਹਾਂ, ਉਵੇਂ ਦੇਖੋ ਤੁਹਾਡੇ ਸਾਹਮਣੇ ਹੈ, ਮਾਈਕਰੋ ਲੈਂਜ ਲਾ ਕੇ ਦੇਖਣਾ ਹੋਵੇ।
ਵਿੱਚ ਫਿੱਟ ਹੋਈ ਪਈ ਦੀ ਉਹ ਤਾਂ ਹੋਣੀ ਆ। ਹੂੰ ਹੂੰ
ਜੇ ਹੁਣ ਵੀ ਇਹ ਘਸਾਉਣੀ ਹੋਵੇ ਯਾਰ, ਜਿਵੇਂ ਲੋਹਾ ਕੱਟਣ ਵਾਲੀ ਆਰੀ ਬੂਰਾ ਕੱਢ ਦਿੰਦੀ ਹੈਗੀ ਇੱਦਾਂ।
ਦੇਖਿਆ ਜਾਵੇ ਪੂਰੀ ਵਿੱਚ ਵੜੀ ਪਈ ਐ ਇਸ ਟਾਈਮ ਵੀ, ਹਨਾ?
ਹਾਂ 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 ਤੇ ਯਾਰ ਇਹਨੇ ਮੈਂ ਕਹਿੰਦਾ ਵੀ ਬੰਦੇ ਦੇ ਗਲ ਨੂੰ ਤਾਂ ਕੋਈ ਗੱਲ ਚੀਜ਼ ਹੀ ਨਹੀਂ ਹੈਗੀ।
ਪੂਰਾ ਸਾਈਜ਼ ਸਹੀ ਆ ਉਹ। ਹੂੰ, ਠੀਕ ਆ।
ਹੁਣ ਮੈਂ ਕਹਿੰਦਾ ਵੀ ਜੇ ਕੋਈ ਬੰਦਾ ਸਿਆਣਾ ਹੋਵੇ, ਬਸੰਤ ਪੰਚਮੀ ਵਾਲੇ ਦਿਨ ਘਰੋਂ ਬਾਹਰ ਨਾ ਨਿਕਲੋ, ਜੇ ਨਿਕਲਣਾ ਐਮਰਜੈਂਸੀ ਤਾਂ ਗੱਡੀ ਤੇ ਨਿਕਲ ਜਾਓ, ਕਿਉਂਕਿ ਇਹ ਡੋਰ ਆ ਜਿਹੜੀ ਜਾਨਲੇਵਾ ਹੋ ਸਕਦੀ ਹੈ ਇਹ।
ਹੂੰ ਗੁਰਪ੍ਰੀਤ, ਆਪਾਂ ਤਾਂ ਸਾਰ ਲਾਂਗੇ ਯਾਰ, ਜਿਹੜੇ ਪੰਛੀ ਨੇ ਉਹਨਾਂ ਦਾ ਕੀ ਬਣਦਾ ਹੋਊ ਯਾਰ?
ਹਾਂ, ਹੁਣ ਪੰਛੀਆਂ ਦੇ ਬਹੁਤਿਆਂ ਦੇ ਕੱਲ ਪਤਾ ਨਹੀਂ ਕਿੰਨੇ ਕੁ ਪੰਛੀਆਂ ਦੇ ਇਦਾਂ ਪੈਰਾਂ ਦੇ ਵਿੱਚ ਫਸੀ ਹੋਊਗੀ, ਹੈ ਨਾ, ਠੀਕ ਹੈ।
ਫਸੀ ਹੋਊਗੀ, ਹਨਾ?
ਤੇ ਇੱਕ ਚੀਜ਼ ਮੈਂ ਤੁਹਾਨੂੰ ਹੋਰ ਦਿਖਾਉਣਾ, ਠੀਕ ਹੈ।
ਹੂੰ
ਹੁਣ ਇਹਦੀ ਪਾਵਰ ਦੇਖੋ, ਆਹ ਫੜਿਓ ਇੱਕ ਪਾਸਿਓਂ, ਠੀਕ ਹੈ, ਹਾਂ, ਤੇ ਇਹਦੇ ਵਿੱਚ ਮੈਂ ਆਹ ਡੋਰ ਤੁਸੀਂ ਗਿਣ ਗਿਣੋ, ਇੱਕ ਦੋ ਤਿੰਨ ਚਾਰ, ਇਹਨੂੰ ਨਾ ਨੇੜਿਓਂ ਫੜੋ, ਨੇੜਿਓਂ ਫੜੋ ਜਿੱਥੇ ਚੱਲੇ।
ਆ ਆ ਪੈਪ ਆ, ਹਨਾ? ਚਾਰ ਨੇੜਿਓ।
ਹਾਂ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਉੱਨੀ ਵੀਹ।
ਹਾਂ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ।
ਆਹ ਤਾਂ ਆਪਾਂ ਤੇਜ਼ ਗਿਣਤੇ, ਹਾਲੇ ਸਕਿੰਟ ਤਾਂ
ਹਾਂ,
ਸਕਿੰਟ ਤਾਂ ਥੋੜੀ ਹੋਏ ਨੇ।
ਦਸ ਹੀ ਹੋਏ ਹੋਣਗੇ, ਠੀਕ ਹੈ।
ਦਸ ਹੀ ਹੋਏ ਨੇ।
ਦਸ ਸਕਿੰਟਾਂ ਦੇ ਵਿੱਚ ਇਹਨੇ ਆ ਪਾਈਪ ਨੂੰ ਵੜਤਾ,
ਆ ਪੈਪ ਵੜਤਾ।
ਇੰਨਾ ਟਾਈਮ 'ਚ ਤਾਂ ਹੁੰਦਾ ਵੀ ਨਹੀਂ, ਬੰਦਾ ਖੜਾਉਂਦਾ ਵੀ
ਠੀਕ ਹੈ। ਐਡੀ ਕੱਬੀ ਡੋਰ ਆ
ਹਾਂ
ਨਹੀਂ ਛੇਤੀ ਛੇਤੀ ਕੋਈ ਜਾਂਦਾ ਹੋਵੇ।
ਯਾਰ ਇਹ, ਇਹ ਸਰਕਾਰ ਨੂੰ ਬੈਨ ਕਰਨੀ ਚਾਹੀਦੀ ਹੈਗੀ, ਠੀਕ ਹੈ।
ਹਾਂ, ਸਹੀ ਹੈ। ਮੈਂ ਕਹਿੰਦਾ ਸਰਕਾਰ ਨੇ ਬੈਨ ਕੀਤੀ ਹੋਈ ਕੀਤੀ ਹੋਈ ਆ।
ਪਰ ਕੀਤੀ ਹੋਈ ਆ ਸਰਕਾਰ ਨੇ ਬੈਨ, ਪਰ ਹੁਣ ਇਹ ਬਿਜ਼ਨਸ ਬਹੁਤ ਵੱਡਾ ਗਾ, ਲੱਖਾਂ ਰੁਪਈਏ ਪਤੰਗਾਂ ਦੇ ਵਿੱਚੋਂ ਬਣਦੇ ਨੇ।
ਬਹੁਤ ਵੱਡਾ।
ਲੋਕ ਐਡੇ ਐਡੇ ਮਤਲਬ ਇਕੱਠੇ ਕਰਕੇ ਦੋ ਦੋ ਸੌ ਤਿੰਨ ਤਿੰਨ ਸੌ ਪਤੰਗ ਲੈ ਕੇ ਜਾਂਦੇ ਨੇਗੇ, ਠੀਕ ਹੈ।
ਹੂੰ
ਠੀਕ ਹੈ ਯਾਰ, ਐਂਟਰਟੇਨਮੈਂਟ ਉਹਨਾਂ ਦੀ, ਪਰ ਆਹ ਜਿਹੜੀਆਂ ਡੋਰਾਂ ਨੇਗੀਆਂ ਇਹ ਬਹੁਤ ਖਤਰਨਾਕ ਨੇ, ਕਿਸੇ ਵੀ ਬੰਦੇ ਦੀ ਜਾਨ ਇਹ
ਹੂੰ ਜੇ ਦੇਖਿਆ ਜਾਵੇ ਗੁਰਪ੍ਰੀਤ ਬਾਈ,
ਹੋਰ ਕਿੱਥੇ ਕਿੱਥੇ
ਇਹ ਨਾਲ
ਇੱਕ
ਨੁਕਸਾਨ ਹੋਇਆ?
ਹੂੰ
ਗੱਲ ਇੱਕ ਗੱਲ ਦੇਖੀ ਜਾਵੇ, ਇਹ ਡੋਰ ਗਲਦੀ ਵੀ ਨਹੀਂ, ਮੈਂ ਕਹਿੰਦਾ ਛੇਤੀ ਛੇਤੀ, ਜਿਵੇਂ ਧਾਗਾ ਹੁੰਦਾ ਉਹ ਗਲ ਜਾਂਦਾ, ਹਨਾ?
ਗਲਦੀ ਵੀ ਹੈ ਨਹੀਂ। ਹਾਂ, ਹੁਣ ਆਹ ਲੈ ਇੱਕ ਟੱਕ, ਆਹ ਤਾਂ ਮੈਂ ਤਾਂ ਹੁਣ ਦੇਖਿਆ, ਆਹ ਵੀ ਡੋਰ ਦਾ ਹੀ ਨੁਕਸਾਨ ਆਗਾ, ਠੀਕ ਹੈ।
ਲੈ, ਆ ਵੀ ਡੋਰ ਦਾ ਹੀ ਆ।
ਤੇ ਇੱਕ ਉੱਥੇ ਉਹ ਬਹੁਤ ਕੱਬਾ ਕੱਟ ਹੈਗਾ, ਆਹ ਦੇ ਇੱਥੇ ਆਹ।
ਠੀਕ ਹੈ। ਜਾਣੀ ਗੱਡੀ ਦਾ ਇਹ ਹਾਲ ਕਰਤਾ ਯਾਰ, ਬੰਦੇ ਦਾ ਤਾਂ ਮੈਂ ਕਹਿੰਦਾ ਛੱਡਦੀ ਨਹੀਂ, ਹਨਾ?
ਹਾਂ, ਚਲੋ ਉੱਦਾਂ ਕੋਈ ਵੱਡੀ ਗੱਲ ਨਹੀਂ, ਪਰ ਯਾਰ ਨਵੀਂ ਗੱਡੀ ਦੇ ਉੱਤੇ ਇੱਦਾਂ ਕੁਝ ਹੁੰਦਾ ਨਾ, ਦਿਲ ਜਿਹਾ ਤਾਂ ਕਿਰਾ ਘਿਰਦਾ ਗਾ, ਦੋ ਹਜ਼ਾਰ ਤਾਂ ਲੱਗਦਾ ਗਾ ਜਦੋਂ ਪੈਸੇ ਲੱਗੇ ਹੋਣ ਨਾ।
ਹੂੰ ਕਰਦਾ ਗਾ, ਦੁੱਖ ਜਿਹਾ ਲੱਗਦਾ।
ਹਾਂ, ਉੱਦਾਂ ਆਪਾਂ ਬਚਾ ਬਚਾ ਕੇ ਰੱਖਦੇ। ਇੱਥੋਂ ਹੁਣ ਇਹਨੇ ਫੇਰ ਇੱਦਾਂ ਕੱਟਤਾ ਸੀ,
ਹਾਂ,
ਲੈ ਆ ਲੋਹਾ ਨਿਕਲਦਾ ਵਿੱਚੋਂ।
ਹਜੇ ਵੀ ਲੋਹਾ ਕੱਟਾ।
ਹਾਂ, ਆ ਨੇੜਿਓਂ ਮਾਈਕਰੋ ਲੈਂਜ ਲਾ ਕੇ ਇਹ ਦੇਖਣਾ ਹੋਵੇ, ਲਾਇਓ ਮਾਈਕਰੋ ਲੈਂਜ ਜਮਾ ਨੇੜੇ,
ਨਾਲੇ ਕਹਿੰਦੇ ਬੈਣ ਵਿਕੀ ਫੇਰ ਜਾਂਦੀ ਹੈਗੀ।
ਕੱਟ ਕੱਟ ਲਾ ਕੇ ਮਾਈਕਰੋ ਲੈਂਜ ਤੇ ਕਰ। ਆ ਲੈ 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 ਲੈ, ਇਦਾਂ ਕੱਟ ਦਿੰਦੀ ਆ ਇਹ ਯਾਰ। ਮੈਂ ਕਹਿੰਦਾ ਲੋਹੇ ਵਾਲੀ ਆਰੀ ਵੀ ਹਾਲੇ ਸਲੋ ਕਰਦੀ ਆ ਕੰਮ, ਜਿਹੜਾ ਕੰਮ ਇਹ ਕਰਦੀ ਆ।
ਬਸ ਇਹ ਯਾਰ ਐ ਘਿਸਰੀ ਗਈ ਐ, ਲੰਘੀ ਗਈ ਹੈਗੀ, ਬਲੇਟ ਵਾਂਗੂ ਚੱਲੀ ਗਈ ਆ।
ਕਿਸ ਨਹੀਂ ਗਈ? ਹਾਂ, ਲੰਘੀ ਗਈ ਹੈ, ਲੰਘੀ ਗਈ ਹੈਗੀ। ਪਰ ਵੀ ਜਿਹਨੇ ਕਿਸੇ ਨੇ ਭਰਾਵਾ ਬਸੰਤ ਵਾਲੇ ਦਿਨ ਘਰੋਂ ਸਕੂਟੀ ਤੇ ਨਾ ਨਿਕਲੋ, ਤੁਹਾਡਾ ਵੀ ਕਿਸੇ ਨਾ ਕਿਸੇ ਦਾ ਨੁਕਸਾਨ ਹੋਇਆ ਹੋਊਗਾ, ਇਹ ਨਹੀਂ ਹੈਗਾ ਵੀ ਇਕੱਲਾ ਮੇਰਾ ਹੋਇਆ ਹੈਗਾ, ਠੀਕ ਹੈ, ਬਹੁਤਿਆਂ ਦਾ ਹੋਇਆ ਹੋਊ।
ਹੋਏ ਹੋਣਾ ਬਾਈ, ਦੇਖ
ਕਮੈਂਟ ਕਰਕੇ ਦੱਸਿਓ ਕਿਹਦਾ ਕਿਹਦਾ ਨੁਕਸਾਨ ਹੋਇਆ।
ਉਂਗਲਾਂ ਵੱਢੀਆਂ ਜਾਂਦੀਆਂ ਨੇ ਬਥੇਰੇ, ਦੇਖਦੇ ਹਾਂ ਆਪਾਂ ਜਦੋਂ ਚੜਾਉਂਦੇ ਨੇ, ਅਮ, ਚੇਪੀਆਂ ਲਾ ਕੇ ਚੜਾਉਂਦੇ
ਹਾਂ ਹਾਂ
ਉਂਗਲਾਂ ਕੀ ਯਾਰ, ਮੇਨ
ਨੇ।
ਹਾਂ,
ਹਾਈਵੇ ਤੇ ਭੱਜੇ ਫਿਰਦੇ ਆ ਪਤੰਗਾਂ ਦੇ ਪਿੱਛੇ।
ਹੈਂ।
ਬਹੁਤ।
ਮੂਹਰੋਂ ਚੱਕਣ ਵਾਲੇ ਵੀ।
ਹਾਂ, ਇੱਕ ਆਹ ਵੀ ਚੀਜ਼ ਸੀ, ਨਿੱਕੇ ਨਿੱਕੇ ਬੱਚੇ ਹਾਂ ਭੱਜੇ ਫਿਰਦੇ, ਸਿਆਣੇ ਬੈਣੇ ਵੀ ਦੇਖੇ ਯਾਰ ਮੈਂ, ਠੀਕ ਆ, ਸਿਆਣੇ ਵੀ ਦੇਖੇ ਜਿਹੜੇ ਪਤੰਗ ਚੱਕਣ ਵਾਸਤੇ, ਉਹ ਐ ਨਹੀਂ ਦੇਖਦੇ ਵੀ ਆਸੇ ਪਾਸੇ ਕੀ ਆ, ਬਸ ਉਹ
ਚੱਕਣ ਵਾਲੇ ਕਿੱਡੀ ਕੁ ਚੀਜ਼ ਆ। ਸਿਆਣੇ ਸਿਆਣੇ ਬਹੁਤ ਸੀ।
ਕੀ ਆਉਂਦਾ
ਪੰਜ ਰੁਪਈਆਂ ਦਾ ਪਤੰਗ ਆ ਜਿਹੜਾ ਵੀ ਉਹ ਨਾ ਹੱਥ ਚੋਂ ਨਿਕਲ ਜੇ, ਠੀਕ ਆ।
ਅਸੀਂ ਕੱਲ ਫਾਜ਼ਿਲਕਾ ਤੋਂ ਆ ਰਹੇ ਸੀ, ਬਹੁਤ
ਜਾਨ ਨਾਲੋਂ
ਬਹੁਤ ਬੁਰਾ ਹਾਲ ਸੀ।
ਰਸ਼ ਜੇ ਬਹੁਤ ਮਿਲੇ।
ਜ਼ਿਆਦਾ ਵੱਡਾ ਪਤੰਗ ਹੋ ਜਾਂਦਾ ਉਹ
ਹਾਂ, ਜਾਨ ਨਾਲੋਂ ਕੀਮਤੀ ਪਤੰਗ ਹੋ ਜਾਂਦਾ, ਸਹੀ ਗੱਲ ਆ ਬਾਈ ਤੁਹਾਡੀ।
ਪਤੰਗ ਹੋ ਜਾਂਦਾ।
ਤੇ ਪਰ ਯਾਰ ਆਹ ਚੀਜ਼ ਦੇਖ ਕੇ ਤਾਂ ਐਂ ਲੱਗਿਆ ਵੀ ਜੇ ਕੱਲ ਨੂੰ ਕਿਸੇ ਬੰਦੇ ਦੇ ਗਲ ਦੇ ਵਿੱਚ ਪੈ ਗਈ ਡੋਰ ਤਾਂ ਪੂਰਾ ਗਲ ਨਹੀਂ, ਜਿਵੇਂ ਕਹਿੰਦਾ ਮੈਂ ਵੱਢੂਗੀ ਤਾਂ ਇੰਚ ਡੂਢ ਇੰਚ ਵਿੱਚ ਗਲ ਦੇ ਖੋਭਣੀ ਵੀ।
ਪੂਰੀ ਵੜ ਦੂ ਯਾਰ, ਲੋਹੇ ਨੂੰ ਤਾਂ ਨਹੀਂ ਆਹ ਤਕੜਾ।
ਇੱਥੇ ਹੁਣ ਬਾਹਲੀਆਂ ਨਾੜਾਂ ਹੁੰਦੀਆਂ, ਸਭ ਤੋਂ ਜ਼ਿਆਦਾ ਨਾੜੇ ਗਲ 'ਚ ਹੁੰਦੀਆਂ ਨੇ, ਠੀਕ ਹੈ,
ਮੈਂ
ਬਰਨਾਲੇ ਸਰਕਾਰੀ ਹਸਪੀਟਲ ਦੇ ਵਿੱਚ ਬਹੁਤ ਤਕੜਾ ਕੇਸ ਆਇਆ ਸੀ ਪਿਛਲੀ ਵਾਰੀ ਇਹ।
ਪਿਛਲੀ ਵਾਰੀ ਪਤੰਗ ਵਾਲਾ। ਹੂੰ, ਤੇ ਦੇਖ ਲਓ ਯਾਰ ਲੋਕ ਹਟਦੇ ਫੇਰ ਨਹੀਂ ਹੈਗੇ, ਕੰਮ ਛੱਡ ਕੇ ਲੋਕ ਪਤੰਗਾਂ ਕੰਨੀ ਹੋ ਜਾਂਦੇ ਨੇ ਯਾਰ।
ਛੱਡਦੇ ਫਿਰ ਸ਼ੌਂਕ ਆ ਯਾਰ, ਕਰੋ ਪੂਰਾ, ਇਹ ਨਹੀਂ ਕਹਿੰਦੇ ਵੀ ਪਤੰਗ ਨਾ ਚੜਾਓ,
ਜੇ ਗੱਲ ਮਤਲਬ ਚੰਗੀ ਲੱਗੀ ਯਾਰ ਵੀ
ਹਾਂ
ਠੀਕ ਹੈ ਨਾ?
ਇਹ ਚੀਜ਼ ਦੇ ਪੱਖ
ਹਾਂ,
ਧਾਗਾ ਡੋਰ ਸਿੰਪਲ ਲੈ ਲਓ।
ਚੋਂ ਤੁਸੀਂ ਵੀ ਬੰਦ ਹੋਣਾ ਚਾਹੀਦਾ ਤਾਂ ਸ਼ੇਅਰ ਕਰ ਦਿਓ, ਹਨਾ।
ਸ਼ੇਅਰ ਕਰ ਦਿਓ। ਹਾਂ ਬਿਲਕੁਲ, ਤੇ ਕੀ ਪਤਾ ਕੋਈ ਅਸਰ ਹੋ ਜੇ। ਵੈਸੇ ਆਪਣੇ ਇਹਨਾਂ ਚੀਜ਼ਾਂ ਦਾ ਅਸਰ ਹੁੰਦਾ ਤਾਂ ਹੁੰਦਾ ਨਹੀਂ ਹੈਗਾ, ਪਰ ਲੋਕ ਆਪ ਹੀ ਸਿਆਣੇ ਹੋ ਜਾਣ, ਰੱਬ ਉਹਨਾਂ ਨੂੰ ਥੋੜ੍ਹੀ ਜਿਹੀ ਸੁਮੱਤ ਬਖਸ਼ੇ। ਸਤਿ ਸ਼੍ਰੀ ਅਕਾਲ ਜੀ।